ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪੋਹ ਦਾ ਮਹੀਨਾ ਜਿਹੜਾ ਹੈ ਸ਼ਹੀਦੀਆਂ ਦਾ ਮਹੀਨਾ ਜਾਣਿਆ ਜਾਂਦਾ ਹੈ। ਸਿੱਖ ਕੌਮ ਦੀਆਂ ਇਸ ਮਹੀਨੇ ਦੇ ਵਿੱਚ ਸਭ ਤੋਂ ਵੱਧ ਸ਼ਹੀਦੀਆਂ ਹੋਈਆਂ। ਛੋਟੇ-ਛੋਟੇ ਬੱਚੇ ਨੀਹਾਂ ਦੇ ਵਿੱਚ ਚਿਣਾਏ ਗਏ। ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਇਹਨਾਂ ਸ਼ਹੀਦੀਆਂ ਨੂੰ ਸਮਰਪਿਤ ਸ਼ਹੀਦੀ ਦਿਹਾੜੇ ਸਭ ਨਾਲੋਂ ਜ਼ਿਆਦਾ ਮਨਾਏ ਜਾਂਦੇ ਨੇ ਤੇ ਇਸ ਦੇ ਨਾਲ-ਨਾਲ ਹੀ ਲੰਗਰ ਵੀ ਅਤੁੱਟ ਵਰਤਾਏ ਜਾਂਦੇ ਨੇ। ਪਰ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਵੀ ਲੰਗਰ ਲਗਾਏ ਜਾਂਦੇ ਨੇ, ਇਹਨਾਂ ਲੰਗਰਾਂ ਦੇ ਨਾਲ ਸੰਬੰਧਿਤ ਕਿਸ ਤਰ੍ਹਾਂ ਦੇ ਬਹਾਨੇ ਬਣਾ ਕੇ ਕਿਸ ਆੜ ਦੇ ਵਿੱਚ ਲੋਕਾਂ ਦੇ ਕੋਲੋਂ ਰਿਸ਼ਵਤ ਵਸੂਲੀ ਜਾ ਰਹੀ ਹੈ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਤੇ ਪਰਚੇ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਆਪਣਾ ਚੈਨਲ ਸਮਝ ਕੇ ਇਹ ਕੰਮ ਵੀ ਜ਼ਰੂਰ ਕਰ ਲਿਓ ਤੇ ਆਓ ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਨਿਵਾਸੀਆਂ ਨਾਲ ਇੱਕ ਬੜੀ ਜ਼ਰੂਰੀ ਤੇ ਅਹਿਮ ਗੱਲ ਕਰਨੀ ਚਾਹੁੰਦਾ ਸੀਗਾ। ਬੜੇ ਲੰਬੇ ਸਮੇਂ ਤੋਂ ਆਪਣੇ ਜ਼ਿਲ੍ਹੇ ਦੇ ਵਿੱਚ ਫੋਰੈਸਟ ਡਿਪਾਰਟਮੈਂਟ ਦੇ ਕੁਝ ਮੁਲਾਜ਼ਮਾਂ ਵੱਲੋਂ ਇੱਕ ਗੋਰਖ ਧੰਦਾ ਚਲਾਇਆ ਜਾ ਰਿਹਾ। ਸਭ ਨੂੰ ਪਤਾ ਹੈ ਵੀ ਦਸੰਬਰ ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਕੱਲੇ-ਕੱਲੇ ਪਿੰਡ ਦੇ ਵਿੱਚ ਜਿਹੜੇ ਪਿੰਡ ਨਿਵਾਸੀ ਨੇ ਉਹ ਲੰਗਰ ਦਾ ਆਯੋਜਨ ਕਰਦੇ ਨੇ, ਚਾਹੇ ਜਾ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਲੰਗਰ ਲਾਉਣ, ਚਾਹੇ ਮੇਨ ਰੋਡ ਦੇ ਉੱਤੇ ਆ ਕੇ ਲਾਉਣ, ਚਾਹੇ ਆਪਣੇ ਪਿੰਡ ਨਾਲ ਲੱਗਦੀ ਲਿੰਕ ਸੜਕ ਤੇ ਲਾਉਣ। ਹਲਕਾ ਅਮਲੋਹ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਹਰੇਕ ਪਿੰਡ ਹੈ ਜਿਹੜਾ ਉਹ ਦਸੰਬਰ ਮਹੀਨੇ ਦੇ ਵਿੱਚ ਲੰਗਰ ਜ਼ਰੂਰ ਲਾਉਂਦਾ ਹੈ। ਫੋਰੈਸਟ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਫੋਰੈਸਟ ਗਾਰਡ ਨੇ, ਜਿਹੜੇ ਦਰਖਤ ਨੰਬਰੀ ਦਰਖਤ ਫੋਰੈਸਟ ਡੈਜ਼ਿਗਨੇਟਡ ਲੈਂਡ ਦੇ ਵਿੱਚ ਸੁੱਕ ਜਾਂਦੇ ਨੇ, ਇਹ ਜਾਣਬੁੱਝ ਕੇ ਉਹਨਾਂ ਦਰਖਤਾਂ ਨੂੰ ਪਿੰਡਾਂ ਦੇ ਵਿੱਚ ਸਾਂਝੀ ਥਾਂ ਦੇ ਉੱਤੇ ਸੁੱਟ ਦਿੰਦੇ ਨੇ ਤੇ ਕਈ ਕਈ ਮਹੀਨੇ, ਸਾਲੋਂ ਸਾਲ ਇਹ ਦਰਖਤ ਉੱਥੇ ਪਏ ਰਹਿੰਦੇ ਨੇ। ਆਰੇ ਵਾਲੇ ਬੰਦਿਆਂ ਨਾਲ ਇਹਨਾਂ ਦੀ ਸੈਟਿੰਗ ਹੁੰਦੀ ਹੈ। ਜਦੋਂ ਬਹੁਤ ਲੰਬਾ ਸਮਾਂ ਉੱਥੇ ਪਿਆ ਰਹਿੰਦਾ ਹੈ ਤਾਂ ਪਿੰਡਾਂ ਦੇ ਜਿਹੜੇ ਸਾਡੇ ਅਨਭੋਲ ਬੰਦੇ ਨੇ ਉਹ ਕਈ ਵਾਰ ਉਹ ਦਰਖਤ ਨੂੰ ਚੱਕ ਕੇ ਆਰੇ ਵਾਲੇ ਕੋਲ ਲੈ ਜਾਂਦੇ ਨੇ। ਉੱਥੇ ਜਦੋਂ ਚਰਾਉਣ ਲੱਗਦੇ ਨੇ ਤਾਂ ਮੌਕੇ ਤੇ ਇਹ ਫੋਰੈਸਟ ਗਾਰਡ ਨੇ ਜਿਹੜੇ ਪਹੁੰਚ ਜਾਂਦੇ ਨੇ, ਉੱਥੇ ਡਰਾਉਂਦੇ ਨੇ, ਧਮਕਾਉਂਦੇ ਨੇ ਵੀ ਤੁਹਾਡੇ ਤੇ ਲੱਖਾਂ ਦਾ ਜੁਰਮਾਨਾ ਹੋਣਾ ਹੈ, ਤੁਹਾਡੇ ਤੇ ਪੁਲਿਸ ਪਰਚਾ ਹੋਣਾ ਹੈ। ਡਰਾ ਕੇ ਪਿੰਡ ਵਾਲਿਆਂ ਨੂੰ, ਪਿੰਡ ਵਾਲੇ ਆਪਣੀ ਇੱਜ਼ਤ ਬਚਾਉਣ ਦੇ ਚੱਕਰ 'ਚ ਇਹਨਾਂ ਨੂੰ ਦਸ ਪੰਦਰਾਂ ਹਜ਼ਾਰ ਰਿਸ਼ਵਤ ਦੇ ਕੇ ਛੁੱਟ ਕੇ ਆ ਜਾਂਦੇ ਨੇ। ਇਹੋ ਜਿਹੇ ਮਸਲੇ ਪਿਛਲੇ ਕਈ ਸਾਲਾਂ ਤੋਂ ਮੇਰੇ ਕੋਲ ਬਹੁਤ ਸਾਰੇ ਪਿੰਡਾਂ ਤੋਂ ਆਏ ਨੇ। ਸਲਾਣੇ ਪਿੰਡ ਦੇ ਵਿੱਚ ਵੀ ਸਿਮਿਲਰ ਮਸਲਾ ਪਿਛਲੇ ਇਸੇ ਸਾਲ ਹੋ ਕੇ ਹਟਿਆ। ਇਹ ਤੋਂ ਪਹਿਲਾਂ ਮਾਲੋਵਾਲ ਪਿੰਡ ਦੇ ਵਿੱਚ ਇਹ ਮਸਲਾ ਹੋਇਆ, ਭਮਾਰਸੀ ਪਿੰਡ ਦੇ ਵਿੱਚ ਮਸਲਾ ਹੋਇਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਮਸਲੇ ਨੇ ਜਿਹੜੇ ਮੇਰੇ ਧਿਆਨ ਦੇ ਵਿੱਚ ਆਏ ਨੇ। ਕੱਲ੍ਹ ਵੀ ਅਮਲੋਹ ਦੇ ਇੱਕ ਪਿੰਡ ਰਾਏਪੁਰ ਚੋਬਦਾਰਾਂ ਦੇ ਵਿੱਚ ਸਿਮਿਲਰ ਮਸਲਾ ਆਇਆ। ਪਿੰਡ ਵਾਲੇ ਦੱਸਦੇ ਨੇ ਕਿ ਕਈ ਸਾਲ ਤੋਂ ਇੱਕ ਦਰਖਤ ਹੈ ਜਿਹੜਾ ਸਕੂਲ ਦੇ ਵਿੱਚ ਰੱਖਿਆ ਹੋਇਆ ਸੀਗਾ ਤੇ ਜਦੋਂ ਉਹਦਾ ਕੋਈ ਬਾਲੀ ਵਾਰਸ ਨਹੀਂ ਦੇਖਿਆ ਤਾਂ ਇਸ ਸਾਲ ਲੰਗਰ ਵਾਸਤੇ ਪਿੰਡ ਵਾਲਿਆਂ ਨੇ ਉਹ ਦਰਖਤ ਹੈ ਜਿਹੜਾ ਉਹ ਚਰਾ ਚਰਾਉਣ ਵਾਸਤੇ ਅਮਲੋਹ ਆਰੇ ਤੇ ਗਏ। ਉੱਥੇ ਫੋਰੈਸਟ ਗਾਰਡਾਂ ਨੇ ਆ ਕੇ ਪਹਿਲਾਂ ਤਾਂ ਉਹਨਾਂ ਨੂੰ ਕਿਹਾ ਜੀ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਹੋਊਗਾ, ਪਰਚਾ ਹੋਊਗਾ, ਬਾਅਦ ਦੇ ਵਿੱਚ ਪੰਦਰਾਂ ਹਜ਼ਾਰ ਦੇ ਵਿੱਚ ਸੈਟਲਮੈਂਟ ਕਰਨ ਲੱਗ ਗਏ। ਤੇ ਜਦੋਂ ਮਸਲਾ ਮੇਰੇ ਧਿਆਨ 'ਚ ਆਇਆ, ਇਹ ਮੈਂ ਅਕਸਰ ਦੇਖਿਆ ਜਦੋਂ ਵੀ ਕਿਸੇ ਸੀਨੀਅਰ ਬੰਦੇ ਦੇ ਧਿਆਨ 'ਚ ਆਉਂਦਾ ਤਾਂ ਉਹ ਫਟਾਫਟ ਜਿੰਨੀ ਰਿਸ਼ਵਤ ਮੰਗਦੇ ਹੁੰਦੇ ਨੇ ਉਹਨਾਂ ਦਾ ਪਰਚਾ ਕੱਟ ਕੇ ਆਪਣਾ ਫੋਨ ਬੰਦ ਕਰਕੇ ਭੱਜ ਜਾਂਦੇ ਨੇ। ਕੱਲ੍ਹ ਵੀ ਬਿਲਕੁਲ ਸਿਮਿਲਰ ਇਹੀ ਗੱਲ ਹੋਈ ਹੈ ਜੀ। ਤੇ ਮੈਂ ਸਾਡੇ ਜਿਹੜੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ, ਸ਼੍ਰੀ ਸ਼ੁਭਮ ਅਗਰਵਾਲ ਜੀ, ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਲੈ ਕੇ ਆਏ ਹਾਂ ਤੇ ਜਿਹੜੇ ਸਾਡੇ ਪੰਜਾਬ ਦੇ ਫੋਰੈਸਟ ਮਿਨਿਸਟਰ ਨੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਲੈ ਕੇ ਆਏ ਹਾਂ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਸਸਪੈਂਡ ਵੀ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਜਿਹੜੀ ਪੁਲਿਸ ਦੀ ਕਾਰਵਾਈ ਹੈ, ਜਿਹੜਾ ਕੋਈ ਕਰਪਸ਼ਨ ਦਾ ਜਾਂ ਰਿਸ਼ਵਤ ਮੰਗਣ ਦਾ ਜਿਹੜਾ ਪਰਚਾ ਬਣਦਾ, ਉਹ ਵੀ ਜ਼ਰੂਰ ਕੀਤਾ ਜਾਵੇ। ਮੈਂ ਸਾਰੇ ਜਿੰਨੇ ਵੀ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਿਵਾਸੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਤੁਹਾਡੇ ਧਿਆਨ ਦੇ ਵਿੱਚ ਵੀ ਕੋਈ ਇਹੋ ਜਿਹਾ ਮਸਲਾ ਆਇਆ ਹੈ ਤੇ ਜਾਂ ਹੋ ਰਿਹਾ ਹੈ ਤਾਂ ਇਹ ਜ਼ਰੂਰ ਸਾਡੇ ਨਾਲ ਸੰਪਰਕ ਕੀਤਾ ਜਾਵੇ, ਕਿਉਂਕਿ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਮਾਫੀਆ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਚੱਲ ਚੱਲ ਰਿਹਾ ਹੈ ਤੇ ਇੰਨੇ ਕਿ ਇਹ ਮੋਰਲੀ ਕਰਪਟ ਹੋ ਚੁੱਕੇ ਨੇ ਲੋਕ ਕਿ ਜਿਹੜੇ ਸੇਵਾਦਾਰ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ, ਸ਼ਹੀਦਾਂ ਦੇ ਸਨਮਾਨ ਦੇ ਵਿੱਚ ਲੰਗਰ ਦਾ ਆਯੋਜਨ ਕਰਦੇ ਨੇ, ਉਹਨਾਂ ਤੋਂ ਵੀ ਇਹ ਰਿਸ਼ਵਤਾਂ ਰਿਸ਼ਵਤਾਂ ਲੈਂਦੇ ਨੇ। ਤਾਂ ਮੈਂ ਸਾਰੇ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਨਿਵਾਸੀ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਧਿਆਨ ਦੇ ਵਿੱਚ ਕੋਈ ਵੀ ਇਹੋ ਜਿਹਾ ਮਸਲਾ ਆਇਆ ਹੈ, ਉਹ ਜ਼ਰੂਰ ਮੇਰੇ ਧਿਆਨ 'ਚ ਲਿਆਂਦਾ ਜਾਵੇ ਤਾਂ ਕਿ ਇਹ ਵੱਡੇ ਪੱਧਰ ਤੇ ਸਰਕਾਰ ਦੇ ਵਿੱਚ ਇਹ ਮਸਲਾ ਚੱਕਿਆ ਜਾ ਸਕੇ ਤੇ ਇਹਦਾ ਇੱਕ ਪਰਮਾਨੈਂਟ ਪੱਕਾ ਹੱਲ ਹੈ ਜਿਹੜਾ ਕੱਢਿਆ ਜਾ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।